Tejas Cooking ਤੇ ਤੁਹਾਡਾ ਸਾਰਿਆਂ ਦਾ ਦਿਲੋਂ ਸਵਾਗਤ ਆ। ਅੱਜ ਆਪਾਂ ਪਾਲਕ ਤੇ ਪਿਆਜ਼ ਦੇ ਪਕੌੜੇ ਬਣਾਵਾਂਗੇ। ਆਪਾਂ ਅੱਜ ਬਹੁਤ ਜ਼ਿਆਦਾ ਸਿੰਪਲ ਤਰੀਕੇ ਦੇ ਨਾਲ ਬਹੁਤ ਹੀ ਕਰੰਚੀ ਤੇ ਕ੍ਰਿਸਪੀ ਜਿਹੇ ਪਕੌੜੇ ਬਣਾ ਕੇ ਤਿਆਰ ਕਰਾਂਗੇ। ਇਹਦੇ ਲਈ ਸਾਰਿਆਂ ਤੋਂ ਪਹਿਲਾਂ ਆਪਾਂ ਪਾਲਕ ਲੈਣੀ ਆ। ਪਾਲਕ ਨੂੰ ਮੈਂ ਚੰਗੀ ਤਰ੍ਹਾਂ ਧੋ ਕੇ ਰੱਖ ਲਿਆ ਸੀਗਾ ਤੇ ਆਪਾਂ ਇਹਨੂੰ ਚੀਰ ਲੈਣਾ ਹੈ। ਜ਼ਿਆਦਾ ਬਰੀਕ ਚੀਰਨ ਦੀ ਲੋੜ ਨਹੀਂ ਕਿਉਂਕਿ ਆਪਾਂ ਫਰਾਈ ਕਰ ਲੈਣਾ ਹੈ। ਪਾਲਕ ਦੀ ਕੁਆਂਟਿਟੀ ਇੱਥੇ ਮੈਂ ਚਾਰ ਗੁੱਟੀਆਂ ਪਾਲਕ ਦੀਆਂ ਚੀਰੀਆਂ। ਜੇਕਰ ਤੁਹਾਡੀ ਫੈਮਿਲੀ ਪੰਜ ਤੋਂ ਛੇ ਮੈਂਬਰ ਦੀ ਹੈ ਤਾਂ ਇੰਨੀ ਪਾਲਕ ਇਨਫ ਰਹੂਗੀ, ਬਾਕੀ ਤੁਸੀਂ ਆਪਦੀ ਫੈਮਿਲੀ ਦੇ ਅਕੋਰਡਿੰਗ ਵੱਧ ਘੱਟ ਕਰ ਸਕਦੇ ਹੋ। ਦੋ ਪਿਆਜ਼ ਲਏ ਆ ਮੈਂ, ਇਹਨਾਂ ਨੂੰ ਬਿਲਕੁਲ ਆਪਾਂ ਪਤਲੇ ਪਤਲੇ ਤੇ ਲੰਬੇ ਲੰਬੇ ਕੱਟ ਲਾਂਗੇ, ਪਾਲਕ ਦੇ ਵਿੱਚ ਹੀ ਕੱਟ ਕੇ ਰੱਖ ਲਾਂਗੇ। ਪਾਲਕ ਤੇ ਪਿਆਜ਼ ਦਾ ਕੰਬੀਨੇਸ਼ਨ ਬਹੁਤ ਵਧੀਆ ਲੱਗਦਾ ਟੇਸਟ ਦੇ ਵਿੱਚ, ਇਹ ਪਕੌੜੇ ਬਹੁਤ ਟੇਸਟੀ ਲੱਗਦੇ ਆ। ਜੇਕਰ ਤੁਹਾਨੂੰ ਪਿਆਜ਼ ਨਹੀਂ ਪਸੰਦ ਤਾਂ ਤੁਸੀਂ ਇਹਨੂੰ ਸਕਿੱਪ ਵੀ ਕਰ ਸਕਦੇ ਹੋ, ਜਾਂ ਫਿਰ ਪਿਆਜ਼ ਦੀ ਥਾਂ ਤੇ ਬਰੀਕ ਬਰੀਕ ਕੱਟ ਕੇ ਤੁਸੀਂ ਆਲੂ ਪਾ ਸਕਦੇ ਹੋ, ਬਟ ਮੈਨੂੰ ਇਸੇ ਤਰ੍ਹਾਂ ਹੀ ਵਧੀਆ ਲੱਗਦਾ ਹੈ ਪਾਲਕ ਤੇ ਪਿਆਜ਼ ਵਾਲੇ ਪਕੌੜੇ। ਜੇਕਰ ਤੁਸੀਂ ਵੈਜ ਕੁਕਿੰਗ ਦੀਆਂ ਹੋਰ ਵੀ ਵੀਡੀਓ ਦੇਖਣਾ ਚਾਹੁੰਦੇ ਹੋ ਤਾਂ ਮੇਰੇ ਚੈਨਲ ਤੇ ਜਾ ਕੇ ਦੇਖ ਸਕਦੇ ਹੋ, ਜਾਂ ਫਿਰ ਤੁਸੀਂ Tejas Cooking zero zero seven ਲਿਖ ਕੇ ਸਰਚ ਕਰ ਲਿਓ, ਉੱਥੇ ਵੀ ਆਪਣੀਆਂ ਸਾਰੀਆਂ ਵੀਡੀਓ ਪਈਆਂ ਹੋਣਗੀਆਂ। ਜੇਕਰ ਵੀਡੀਓ ਵਧੀਆ ਲੱਗਦੀ ਹੁੰਦੀ ਆ, ਪਸੰਦ ਆਉਂਦੀ ਹੁੰਦੀ ਆ, ਐਂਡ ਤੱਕ ਜ਼ਰੂਰ ਦੇਖਿਆ ਕਰੋ। ਜੇਕਰ ਵਧੀਆ ਲੱਗਦੀ ਹੁੰਦੀ ਆ ਤਾਂ ਇਹਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ। ਇੱਦਾਂ ਆਪਾਂ ਸਾਰਾ ਕੁਝ ਬਣਾ ਚੀਰ ਕੇ ਰੱਖ ਲਿਆ ਤੇ ਦੂਜੇ ਪਾਸੇ ਆਪਾਂ ਕੜਾਹੀ ਦੇ ਵਿੱਚ ਤੇਲ ਪਾ ਕੇ ਗਰਮ ਹੋਣ ਲਈ ਰੱਖ ਦਾਂਗੇ। ਤੇਲ ਨੂੰ ਰੱਖਣ ਤੋਂ ਬਾਅਦ ਆਪਾਂ ਬੇਸਣ ਦਾ ਘੋਲ ਬਣਾਵਾਂਗੇ। ਇਹ ਤੇਲ ਉਹਨਾਂ ਟਾਈਮ ਦੇ ਵਿੱਚ ਗਰਮ ਹੋ ਜਾਊਗਾ। ਬੇਸਣ ਨੂੰ ਆਪਾਂ ਪਹਿਲਾਂ ਛਾਣ ਲਾਂਗੇ।
ਚਾਰ ਕੌਲੀਆਂ ਮੈਂ ਬੇਸਣ ਦੀਆਂ ਛਾਨੀਆਂ ਤੇ ਇਹਦੇ ਵਿੱਚ ਆਪਾਂ ਇੱਕ ਕੌਲੀ ਮੈਦੇ ਦੀ ਪਾਵਾਂਗੇ। ਜੇਕਰ ਮੈਦੇ ਦੀ ਥਾਂ 'ਤੇ ਤੁਸੀਂ ਚੌਲਾਂ ਦਾ ਆਟਾ ਪਾਉਣਾ ਚਾਹੁੰਦੇ ਹੋ ਤਾਂ ਉਹ ਵੀ ਪਾ ਸਕਦੇ ਹੋ। ਇਹਦੇ ਨਾਲ ਜਿਹੜੇ ਆਪਣੇ ਪਕੌੜੇ ਆ ਉਹ ਥੋੜ੍ਹੇ ਜਿਹੇ ਕ੍ਰਿਸਪੀ ਹੋ ਜਾਣਗੇ, ਸਵਾਦ ਜ਼ਿਆਦਾ ਲੱਗਣਗੇ। ਹੁਣ ਆਪਾਂ ਇਹਦੇ ਵਿੱਚ ਥੋੜ੍ਹੀ ਜਿਹੀ ਕਾਲੀ ਮਿਰਚ ਪਾਈ ਆ, ਚਮਚੇ ਦਾ ਚੌਥਾ ਹਿੱਸਾ ਕਾਲੀ ਮਿਰਚ ਪਾਈ ਆ, ਇੱਕ ਚਮਚਾ ਆਪਾਂ ਨਮਕ ਦਾ ਪਾਇਆ, ਅੱਧਾ ਚਮਚਾ ਲਾਲ ਮਿਰਚ, ਅੱਧਾ ਚਮਚਾ ਆਪਾਂ ਗਰਮ ਮਸਾਲੇ ਦਾ ਪਾਇਆ, ਇੱਕ ਚਮਚਾ ਚਾਟ ਮਸਾਲੇ ਦਾ ਪਾਇਆ ਤੇ ਥੋੜ੍ਹਾ ਜਿਹਾ ਆਪਾਂ ਇਹਦੇ ਵਿੱਚ ਜੀਰਾ ਪਾਇਆ, ਥੋੜ੍ਹੀ ਜਿਹੀ ਜਮੈਣ ਪਾਈ ਆ ਤੇ ਆਪਾਂ ਪਾਣੀ ਪਾ ਕੇ ਹੁਣ ਆਪਾਂ ਇਹਦਾ ਘੋਲ ਤਿਆਰ ਕਰ ਲਾਂਗੇ। ਘੋਲ ਨੂੰ ਨਾ ਤਾਂ ਜ਼ਿਆਦਾ ਪਤਲਾ ਰੱਖਿਓ ਤੇ ਨਾ ਹੀ ਜ਼ਿਆਦਾ ਯਾਨੀ ਕਿ ਥਿੱਕ ਜਿਹਾ ਰੱਖਿਓ। ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਆਪਾਂ ਹਿਲਾਉਂਦੇ ਜਾਵਾਂਗੇ। ਬੇਸਣ ਦਾ ਘੋਲ ਨਾ ਹਮੇਸ਼ਾ ਅਲੱਗ ਹੀ ਤਿਆਰ ਕਰਿਆ ਕਰੋ। ਜਿਹੜਾ ਆਪਾਂ ਚੀਰਦੇ ਹਾਂ ਕੋਈ ਵੀ ਸਬਜ਼ੀ, ਗੋਭੀ ਹੋਵੇ ਜਾਂ ਕਾਸੇ ਦੇ ਵੀ ਪਕੌੜੇ ਬਣਾਉਣੇ ਆ, ਉਹਦੇ ਵਿੱਚ ਹੀ ਸੁੱਕਾ ਬੇਸਣ ਨਾ ਛਾਨਿਆ ਕਰੋ। ਜਦੋਂ ਆਪਾਂ ਉਹਦੇ ਵਿੱਚ ਛਾਣਦੇ ਹਾਂ ਉਹ ਗੰਢਾਂ ਬਣ ਜਾਂਦੀਆਂ। ਜਦੋਂ ਆਪਾਂ ਅਲੱਗ ਤੋਂ ਬੇਸਣ ਦਾ ਘੋਲ ਤਿਆਰ ਕਰਦੇ ਹਾਂ ਤਾਂ ਇਹਦੇ ਵਿੱਚ ਗੰਢਾਂ ਨਹੀਂ ਵੱਜਦੀਆਂ। ਇਸ ਤਰ੍ਹਾਂ ਦਾ ਆਪਾਂ ਘੋਲ ਤਿਆਰ ਕਰ ਲੈਣਾ। ਹੁਣ ਆਪਾਂ ਇਹਦੇ ਵਿੱਚ ਜਿਹੜੀ ਪਾਲਕ ਤੇ ਪਿਆਜ਼ ਚੀਰ ਕੇ ਰੱਖਿਆ ਉਹ ਪਾ ਦਾਂਗੇ, ਮਿਕਸ ਕਰ ਦਾਂਗੇ। ਤੇ ਇਹਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰਕੇ ਰੱਖ ਲਾਂਗੇ। ਆਪਣਾ ਤੇਲ ਵੀ ਪਹਿਲਾਂ ਦਾ ਗਰਮ ਕਰਨਾ ਰੱਖਿਆ ਵਾ, ਉਹ ਵੀ ਗਰਮ ਹੋ ਗਿਆ। ਚਲੋ ਹੁਣ ਚੈੱਕ ਕਰ ਲੈਂਦੇ ਹਾਂ। ਤੇਲ ਮੈਂ ਪਹਿਲਾਂ ਥੋੜ੍ਹਾ ਜਿਹਾ ਪਾ ਕੇ ਦੇਖ ਲਿਆ ਸੀਗਾ, ਗਰਮ ਹੋ ਗਿਆ ਸੀਗਾ। ਹੁਣ ਆਪਾਂ ਇਹਦੇ ਵਿੱਚ ਪਕੌੜੇ ਪਾ ਕੇ ਫਰਾਈ ਕਰ ਲੈਂਦੇ ਹਾਂ। ਸਾਈਜ਼ ਵੱਡਾ ਛੋਟਾ ਆਪਦੇ ਅਕੋਰਡਿੰਗ ਰੱਖ ਲਿਓ, ਜਿੱਦਾਂ ਵੀ ਰੱਖਣਾ। ਵੈਸੇ ਥੋੜ੍ਹਾ ਜਿਹਾ ਛੋਟਾ ਸਾਈਜ਼ ਹੋਵੇ ਤਾਂ ਵਧੀਆ ਫਰਾਈ ਹੋ ਜਾਂਦੇ ਆ। ਜਿੰਨੇ ਕੁ ਪੈਣਗੇ ਇੱਕ ਵਾਰੀ ਦੇ ਵਿੱਚ ਆਪਾਂ ਪਾ ਕੇ ਫਰਾਈ ਕਰ ਲਾਂਗੇ। ਤੇ ਜਦੋਂ ਵੀ ਮੈਂ ਪਕੌੜੇ ਬਣਾਉਂਦੀ ਹਾਂ, ਇੱਕ ਪਾਸੇ ਸਾਫ਼ ਪਾਣੀ ਤੇ ਤੌਲੀਆ ਜ਼ਰੂਰ ਰੱਖਦੀ ਹੁੰਦੀ ਹਾਂ, ਹੱਥ ਸਾਫ਼ ਹੋ ਜਾਂਦੇ ਆ ਨਾਲ ਦੀ ਨਾਲ।
ਜਦੋਂ ਵੀ ਆਪਾਂ ਪਕੌੜੇ ਫਰਾਈ ਕਰਦੇ ਆ ਨਾ, ਇੱਕਦਮ ਤੇਲ ਜ਼ਿਆਦਾ ਗਰਮ ਕਰਕੇ ਪਕੌੜੇ ਨਾ ਪਾਇਆ ਕਰੋ, ਉਹ ਉੱਪਰੋਂ ਉੱਪਰੋਂ ਫਰਾਈ ਹੋ ਜਾਂਦੇ ਆ, ਵਿੱਚੋਂ ਕੱਚੇ ਰਹਿ ਜਾਂਦੇ ਆ। ਥੋੜ੍ਹਾ ਜਿਹਾ ਮੀਡੀਅਮ ਸੇਕ ਦੇ ਉੱਤੇ ਪਕੌੜੇ ਬਣਾਇਆ ਕਰੋ, ਪਕੌੜੇ ਟੇਸਟੀ ਵੀ ਬਣਦੇ ਆ ਅਤੇ ਅੰਦਰ ਤੱਕ ਵੀ ਪੱਕ ਜਾਂਦੇ ਆ। ਥੋੜ੍ਹਾ ਟਾਈਮ ਤਾਂ ਜ਼ਿਆਦਾ ਲੱਗਦਾ, ਪਰ ਪੱਕ ਜਾਂਦੇ ਆ ਅੰਦਰ ਤੱਕ। ਲਓ, ਹੁਣ ਆਪਾਂ ਇਹਨਾਂ ਨੂੰ ਕੱਢ ਲੈਂਦੇ ਹਾਂ ਅਤੇ ਦੁਬਾਰਾ ਫਿਰ ਇੱਕ ਵਾਰੀ ਹੋਰ ਫਰਾਈ ਕਰਕੇ ਮੈਂ ਤੁਹਾਨੂੰ ਦਿਖਾਊਂਗੀ। ਜਦੋਂ ਆਪਾਂ ਇੱਕ ਵਾਰੀ ਪਕੌੜੇ ਕੱਢ ਲੈਂਦੇ ਹਾਂ ਤਾਂ ਦੋ ਕੁ ਮਿੰਟ ਤੇਲ ਨੂੰ ਜ਼ਰੂਰ ਗਰਮ ਹੋ ਜਾਣ ਦਿਆ ਕਰੋ, ਪਕੌੜੇ ਵਧੀਆ ਬਣਨਗੇ। ਹੁਣ ਆਪਾਂ ਦੂਜੀ ਵਾਰ ਪਕੌੜੇ ਪਾ ਦਿੰਦੇ ਹਾਂ, ਜਿੰਨੇ ਵੀ ਪੈਣਗੇ ਆਪਾਂ ਸਾਰੀ ਕੜਾਹੀ ਭਰ ਦਾਂਗੇ। ਪਹਿਲੀ ਵਾਰ ਥੋੜ੍ਹੇ ਜਿਹੇ ਘੱਟ ਪਾਏ ਸੀਗੇ। ਇਸ ਤਰ੍ਹਾਂ ਆਪਾਂ ਸਾਈਡ ਚੇਂਜ ਕਰਕੇ ਮੀਡੀਅਮ ਜਿਹੇ ਸੇਕ ਦੇ ਉੱਤੇ ਪਕੌੜੇ ਤਲ ਲਾਂਗੇ।
ਆਪਣੇ ਪਾਲਕ ਤੇ ਪਿਆਜ਼ ਦੇ ਬਹੁਤ ਹੀ ਜ਼ਿਆਦਾ ਕ੍ਰਿਸਪੀ ਪਕੌੜੇ ਬਣ ਕੇ ਤਿਆਰ ਹੋ ਗਏ। ਹੁਣ ਆਪਾਂ ਇਹਨਾਂ ਨੂੰ ਸਰਵ ਕਰ ਲੈਂਦੇ ਹਾਂ। ਤੁਸੀਂ green chutney ਨਾਲ ਜਾਂ ਸੌਸ ਨਾਲ, ਜਿਹਦੇ ਨਾਲ ਵੀ ਟਰਾਈ ਕਰਨਾ ਚਾਹੁੰਦੇ ਹੋ, ਜ਼ਰੂਰ ਖਾਇਓ। ਬਣਾਇਓ ਤੇ ਖਾਇਓ, ਸਾਰਿਆਂ ਨੂੰ ਖਵਾਇਓ। ਜੇਕਰ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਓ। ਆਪਣੇ ਰਿਲੇਟਿਵਸ ਨਾਲ ਐਂਡ ਫਰੈਂਡਸ ਨਾਲ ਸ਼ੇਅਰ ਵੀ ਜ਼ਰੂਰ ਕਰ ਦਿਆ ਕਰੋ। ਨੈਕਸਟ ਤੁਸੀਂ ਕਿਹੜੀ ਵੀਡੀਓ ਦੇਖਣਾ ਚਾਹੁੰਦੇ ਹੋ, ਕਮੈਂਟਸ ਦੇ ਵਿੱਚ ਮੈਨੂੰ ਜ਼ਰੂਰ ਦੱਸ ਦਿਓ। ਹੁਣ ਆਪਾਂ ਅਗਲੀ ਵੀਡੀਓ ਦੇ ਵਿੱਚ ਤੇ ਇੱਕ ਨਵੀਂ ਰੈਸਪੀ ਦੇ ਨਾਲ ਮਿਲਾਂਗੇ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਬਾਏ ਬਾਏ, ਤੇ ਇੱਥੋਂ ਤੱਕ ਮੇਰੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਦਿਲੋਂ ਧੰਨਵਾਦ ਜੀ।